ਸਿਕਲ ਜੀ ਅੱਜ ਦੁਖੀ ਹਿਰਦੇ ਨਾਲ ਮੈਂ ਇਹ ਗਗਨਦੀਪ ਦੇ ਪਰਿਵਾਰ ਔਰ ਉਹਨਾਂ ਦੇ ਰਿਸ਼ਤੇਦਾਰ ਔਰ ਇਨਸਾਨੀਅਤ ਔਰ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਨਾ ਕਿ ਗਗਨਦੀਪ ਜੋ ਕਿ ਸਾਊਦੀ ਅਰਬ ਦੇ ਵਿੱਚ ਆਪਣੇ ਪਰਿਵਾਰ ਦੀ ਜਿਹੜੀ ਸੀਗੀ ਉਹ ਕਾਇਆ ਨੂੰ ਪਲਟਣ ਵਾਸਤੇ ਗਿਆ ਸੀਗਾ ਕਿ ਚੰਗੇ ਦਿਨ ਆਉਣਗੇ ਲੇਕਿਨ ਰੱਬ ਨੂੰ ਕੁਝ ਹੋਰ ਮਨਜ਼ੂਰ ਸੀਗਾ ਗਗਨਦੀਪ ਜੋ ਕਿ ਸਾਨੂੰ ਕੁਝ ਦਿਨ ਪਹਿਲਾਂ ਇਸ ਸੰਸਾਰ ਤੋਂ ਉਹ ਵਿਦਾ ਕਰ ਗਿਆ ਸੀ ਅੱਜ ਉਸ ਦਾ पार्थिव ਸਰੀਰ ਉਹ ਫਲਾਈਟ ਜਿਹੜੀ ਹੈ ਇੰਡੀਆ ਦੇ 3:30 ਵਜੇ ਅਮਰਸਾਹਰ 에ਰਪੋਰਟ ਤੇ ਪਹੁੰਚ ਰਹੀ ਹੈ ਔਰ ਸਾਡੀ ਉੱਥੇ ਐਂਬੂਲੈਂਸ ਜਿਹੜੀ ਹੈ ਉਹ ਲੈ ਕੇ ਉਹਨੂੰ ਪਰਿਵਾਰ ਤੱਕ ਪਹੁੰਚਦੀ ਕਰੇਗੀ ਸੰਸਕਾਰ ਜਿਹੜਾ ਉਹ ਅੱਜ ਹੀ ਉਸ ਗਗਨਦੀਪ ਦਾ ਉਹਨਾਂ ਦੇ ਪੈਤ੍ਰਿਕ ਪਿੰਡ ਦੇ ਵਿੱਚ ਹੋਏਗਾ ਮੈਂ ਪਰਿਵਾਰ ਦੀ ਇਸ ਦੁੱਖ ਦੀ ਘੜੀ ਦੇ ਵਿੱਚ ਬਰਾਬਰ ਦਾ ਸ਼ਰੀਕ ਆ ਔਰ ਨਾਲ ਹੀ ਮੈਂ ਸਰਦਾਰ ਸੁਖਜਿੰਦਰ ਸਿੰਘ ਜੀ ਰੰਧਾਵਾ ਮੈਂਬਰ ਪਾਰਲੀਮੈਂਟ ਲੋਕ ਸਭਾ ਗੁਰਦਾਸਪੁਰ ਜਿਨ੍ਹਾਂ ਨੇ ਮੇਰੇ ਇਹ ਧਿਆਨ ਦੇ ਵਿੱਚ ਗੱਲ ਲਿਆਂਦੀ ਸੀਗੀ ਉਹਨਾਂ ਨੇ ਮੈਨੂੰ ਦੱਸਿਆ ਫੋਨ ਕਰਕੇ ਕਿ ਇਸ ਤਰ੍ਹਾਂ ਸਾਡੇ ਏਰੀਏ ਦੇ ਕੋਟ ਸੂਰਤ ਮੱਲੀਆਂ ਦੇ ਉਸ ਬੱਚੇ ਦੀ ਅਚਾਨਕ ਵੇਵਕਤੀ ਭੇਦ ਭਰੇ ਹਾਲਾਤਾਂ ਦੇ ਵਿੱਚ ਮੌਤ ਹੋ ਗਈ ਹੈ ਇਹ ਇੱਕ ਬੜਾ ਸਾਨੂੰ ਵੀ ਚੈਲਿੰਜਿੰਗ ਹੋ ਜਾਂਦਾ ਹੈਗਾ ਕਿ ਉਥੋਂ ਦੀਆਂ ਸਰਕਾਰਾਂ ਨਾਲ ਪੁਲਿਸ ਪ੍ਰਸ਼ਾਸਨ ਨਾਲ ਉਸ ਦੇ ਨਾਲ-ਨਾਲ ਆਪਣੀਆਂ ਐਮਬੈਸੀਆਂ ਕਾਉਂਸਲਰ ਜਰਨਲ ਆਫਿਸਾਂ ਦੇ ਨਾਲ ਮੱਥਾ ਪੇਚੀ ਕਰਨੇ ਪੈਂਦੀ ਹੈ ਕਿ ਬਹੁਤ ਸਮਾਂ ਲੱਗ ਜਾਂਦਾ ਹੈਗਾ ਉਹ ਇਨਕੁਆਰੀਆਂ ਦੇ ਵਿੱਚ ਉਹ ਪੋਸਟਮਾਰਟਮ ਰਿਪੋਰਟ ਦੇ ਵਿੱਚ ਉਹ ਐਨਓਸੀ ਨੋ objection ਸਰਟੀਫਿਕੇਟ ਲੈਣ ਦੇ ਵਿੱਚ ਉਹ ਫਲਾਈਟ ਦਾ ਜਾਣੇ ਕਿ ਵੀ ਬੰਦੋਬਸਤ ਕਰਨ ਦੇ ਵਿੱਚ ਹੋਰ ਕਈ ਛੋਟੇ ਮੋਟੇ ਡਾਕੂਮੈਂਟੇਸ਼ਨ ਹੁੰਦੇ ਹੈਗੇ ਆ ਜਿਨ੍ਹਾਂ ਦੇ ਲਈ ਸਮਾਂ ਲੱਗ ਜਾਂਦਾ ਪਹਿਲਾਂ ਤੇ ਦੋ ਦੋ ਮਹੀਨੇ ਚਾਰ ਚਾਰ ਮਹੀਨੇ ਲੱਗ ਜਾਂਦੇ ਸੀ ਲੇਕਿਨ ਇਹ ਹੁਣ ਇਹ ਹੈ ਕਿ ਹਫ਼ਤਿਆਂ ਦੇ ਵਿੱਚ ਹੀ ਜਿਹੜੀ ਹੈ ਉਹ ਡੈੱਡ ਬੋਡੀ ਚਲੋ ਪਰਿਵਾਰ ਤੱਕ ਪਹੁੰਚ ਜਾਂਦੀ ਹੈਗੀ ਹੈ ਔਰ ਪਰਿਵਾਰ ਜਿਹੜਾ ਉਹਦਾ ਆਪਣੇ ਹੱਥੀ ਰਸਮਾਂਤ ਜਿਹੜੀ ਕ ਪੂਰੀ ਕਰਕੇ ਉਹਨਾਂ ਦਾ ਪੁੱਤ ਤੇ ਵਾਪਸ ਆ ਨਹੀਂ ਜਾਂਦਾ ਲੇਕਿਨ ਇਹ ਕਿ ਉਹਨਾਂ ਨੂੰ ਇੱਕ ਤਸਬਰ ਮਿਲ ਜਾਂਦਾ ਕਿ ਉਹ ਆਪਣੇ ਹੱਥੀ ਜਿਹੜਾ ਹੈਗਾ ਉਹ ਉਹਨਾਂ ਦੀ ਰਸਮਿਕ ਰਿਆ ਕਰ ਲੈਂਦੇ ਹੈਗੇ ਆ ਸੋ ਮੈਂ ਇਥੇ ਹੀ ਵੱਡੇ ਭਾਈ ਸਾਹਿਬ ਸਰਦਾਰ ਸੁਖਜਿੰਦਰ ਸਿੰਘ ਰੰਦਾਵਾ ਐਮਪੀ ਗੁਰਦਾਸਪੁਰ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਵੀ ਕਰਦਾ ਕਿ ਇਹੋ ਜੇ ਜ਼ਿੰਮੇਵਾਰ ਜਿਹੜੀਆਂ ਸਖਸ਼ੀਤਾ ਹੁੰਦੀ ਹੈਗੀਆਂ ਚਲੋ ਉਹਨਾਂ ਨੇ ਇਸ ਪਰਿਵਾਰ ਨੂੰ ਬਹੁਤ ਦਿਲਾਸਾ ਦਿੱਤਾ ਮੇਰੇ ਨਾਲ ਉਹ ਸੰਪਰਕ ਦੇ ਵਿੱਚ ਰਹੇ ਔਰ ਅੱਜ ਉਸ ਬੱਚੇ ਦਾ ਗਗਨਦੀਪ ਦਾ ਉਹਨਾਂ ਦੇ ਪਿੰਡ ਦੇ ਵਿੱਚ ਸੰਸਕਾਰ ਹੋ ਰਿਹਾ ਮੈਂ ਦੁਬਈ ਐਸ ਵੇਲੇ ਔਰ ਮੇਰੀ ਹਾਜ਼ਰੀ ਪਰਿਵਾਰ ਰਿਸ਼ਤੇਦਾਰ ਔਰ ਸਾਰੇ ਹੀ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਕਬੂਲ ਕਰਨ ਮੈਂ ਇਹੋ ਹੀ ਅਰਦਾਸ ਕਰ ਸਕਦਾ ਧੰਨਵਾਦ ਉਹਨੇ ਪਤਾ ਲੱਗਦਾ ਕਿ ਇਸ ਤਰ੍ਹਾਂ ਕੀ ਚੱਕੇ ਤਰ੍ਹਾਂ ਨਹੀਂ ਬੇਟਾ ਦਾ ਚੰਗਾ ਭਲਾ ਮਨਾਉਂਦਾ ਮੈਂ ਗੱਡੀ ਵਿੱਚ ਗੱਡੀ ਚਲਾਉਂਦੇ ਆਵਾ ਤੇ ਮੇਰੇ ਸਿਰ ਤੇ ਤਾਂ ਮੈਨੂੰ ਉਲਟੀਆਂ ਆਉਣ ਰਹੀਆਂ ਆਵਾ ਕਿ ਲਾਹ ਤੂੰ ਉਥੇ ਦਵਾਈ ਜਾ ਕੇ ਲਿਆ ਜਾ ਕੇ ਕਹਿੰਦਾ ਦਵਾਈ ਲੈਣਾ ਵਾ ਪਛਾਮਨ ਪਛਾਮ ਮੈਨੂੰ ਕੋਈ ਫਾਇਦਾ ਕਹਿੰਦਾ ਕੋਈ ਫਾਇਦਾ ਨਹੀਂ ਆ ਕੋਈ ਫਾਇਦਾ ਨਹੀਂ ਆ ਕੋਈ ਫਾਇਦਾ ਨਹੀਂ ਆ ਮਨਾਂ ਸਿਰ ਪੂੜਾ ਰਿਹਾ ਨਾ ਉਲਟੀਆਂ ਆਡੀਆਂ ਦੀਆਂ ਆਹ ਮਾਏ ਕਿੰਨੇ ਕਮਾਸੀ ਬੈਠੇ ਸੱਬ 34 ਸਾਲ ਅਮਰੀ ਦਿਦਾਰੀ ਹੁੰਦੇ ਕਿੰਨੇ ਦਿਨ ਲੱਗੇ ਅੱਜ ਬੈਡ ਬੜੀ ਘਾਰ ਆ 18 ਦਿਨ ਹੋ ਗਿਆ ਜਾ ਉਹ ਅਜੇ 18 ਦਿਨ ਨਹੀਂ ਆਏ ਉਹ ਵੀ ਚਲੋ ਹਰ ਕਿਨੇ ਮੈਂ ਤਕੀ ਕੀ ਦੇ ਫੇਰ ਆਏਗੇ ਇਹ ਜਿਹੋ ਨਾਲ ਫੋਨ ਕਰ ਤੇ ਤਾਂ ਇਹ ਬੱਚੇ ਬਾਹਰ ਜਾਂਦੇ ਵੀ ਸਾਡੇ ਬੱਚੇ ਚਲੋ ਕਿਤੇ ਬਾਹਰ ਮੌਣ ਵੇਖ ਆਪਣੇ ਘਰ ਕਰ ਕਰਨ ਗਏ ਤੇ ਜੇ ਚੰਗਾ ਘਰ ਹੋ ਤਾਂ ਕਿਸੇ ਨੂੰ ਲੋੜ ਵੀ ਕੀ ਜਾਣ ਦੀ ਅਗੇਗੇ ਪੁਆ ਨਹੀਂ ਕਰਦਾ ਸੀ ਪਹਿਲਵਾਨੀ ਟੌਪ ਦਾ ਹੈ ਪਹਿਲਵਾਨੀ ਚੰਗਾ ਟੌਪ ਜਾਰਾ ਨਹੀਂ ਸੀ ਪਹਿਲਵਾਨ ਜੇਪੁਰ 기ਜਾਰਾ ਕਰਨਾ ਕੋਣਾ ਕਰਦਾ ਇਸੇ ਕਰਕੇ ਲੋਗਾ ਦੇ ਚਲੋ ਬੱਚੇ ਬਾਹਰ ਲੰਗਾ ਕਮਾਉਣਗੇ ਕੁੱਤਾ ਲਗਿਆ ਕਦੇ ਘਾਟਾ ਪੂਰਾ ਨਹੀਂ ਹੋਣਾ ਉਹਨੇ ਕਦੇ ਨਹੀਂ ਪਹਿਲਵਾਨਾਂ ਦੇ ਲੱਭਾਣੇ ਸਾਰੀ ਉਮਰ ਸਾਰੀ ਉਮਰ ਗੋਡਿਆਂ ਤੁਹਾਡੇ ਕੋਲ ਤੇ ਅੱਖਾਂ ਤੁਹਾਡੋਂ ਨਹੀਂ ਦੇਦਾ ਕੀ ਕਰਨਾ ਹੈ ਉਹਨਾਂ ਨੇ ਅੱਜ ਤਾਂ ਬਰਬਾਦ ਇੱਕ ਸਾਹ ਦੇ ਹੋ ਕੇ ਸਾਨੂੰ ਕੁਝ ਨਹੀਂ ਆ ਡਾਲਾ ਕੰਮ ਨਾ ਕਰਦੇ ਜੀ ਲੋਕਾਂ ਨੇ ਨਹੀਂ ਤਾਂ ਕੋਣ ਆਪਣੇ ਆਪ ਕਿੰਨੇ ਕਰਨਗੇ ਬਹੁਤ ਬਹੁਤ ਨਾਲ ਧੰਨਵਾਦ ਕਰਦੇ ਇਹਨਾਂ ਕੰਮ ਜੀ ਦੇਖੋ ਅਸੀਂ ਹਰ ਨਾਲ ਸਭ ਗਏ ਸਾਰੇ ਇਕੱਠੇ ਹੋ ਗਏ ਮੋਟਰ ਸੱਜਣ ਪਾਲੀ ਸੂਰਤ ਮੱਲੀ ਦੇ ਨਾਲ ਇਹਨਾਂ ਦੇ ਚਾਚਾ ਜੀ ਵੀ ਗਏ ਹਰਦੀਪ ਸਿੰਘ ਗਏ ਕੋਈ ਕਾਫੀ ਜਸਕਰਨ ਸਿੰਘ ਸ਼ਾਹਪੁਰ ਤੋਂ ਇਹ ਵੀ ਗਏ ਉਹਨਾਂ ਨੇ ਗੱਡੀਆਂ ਵੇਖ ਕੇ ਸਾਰਾ ਹੱਥਾ ਲਾ ਕੇ ਸਲਾਰੀਆ ਸਾਹਿਬ ਨੂੰ ਯਾ ਉਹਨਾਂ ਨੇ ਆਨੋ ਵਿਸ਼ਵਾਸ ਦਵਾਇਆ ਵੀ ਵਿੱਚ ਛੁੱਟੀਆਂ ਵੀ ਆ ਗਈਆਂ ਕਾਫੀ ਇੱਕ ਹਫਤਾ ਛੁੱਟੀਆਂ ਰਈਆਂ ਨੇ ਉਹਦੇ ਕਰਕੇ ਥੋੜੀ ਜਿਹੀ ਪ੍ਰਾਬਲਮ ਪਈ ਆ ਨੇ ਤੇ 15 ਦਿਨ ਦੇ ਵਿੱਚ ਵਿੱਚ ਡੈਡ ਬਡੀ ਜਿਹੜੀ ਆ ਸਾਡੀ ਇੱਥੇ ਆ ਜਣੀ ਸੀ ਹੁਣ ਉਹਨਾਂ ਨੇ ਦੰਧਾ ਸਾਹਿਬ ਦੇ ਕਹਿਣ ਦੇ ਉੱਤੇ ਅਜਿਆ ਸਾਹਿਬ ਨੇ ਬੜੀ ਮਿਹਨਤ ਕੀਤੀ ਆ ਔਰ ਵਿਹਾਂ ਕਦਾਂ ਦੇ ਵਿੱਚ ਵਿੱਚ ਜਿਹੜੀ ਆ ਡੈਡ ਬਡੀ ਉੱਥੇ ਤੁਹਾਨੂੰ ਪਤਾ ਹੀ ਆ ਕਾਰਵਾਈ ਬੜੀ ਹੁੰਦੀ ਆ ਕਦੀ ਕੋਈ ਕਦੀ ਡੈਥ ਸਰਟੀਫਿਕੇਟ ਕਦੀ ਪੋਸਟਮਾਰਟਮ ਕਦੀ ਕੋਜਕ ਉਹਨਾਂ ਨੇ ਬਹੁਤ ਮਿਹਰਬਾਨੀ ਕੀਤੀ ਆ ਆਦੇਸ ਪਿੰਡ ਦੇ ਉੱਤੇ ਤੇ ਉਹਨਾਂ ਨੇ ਹੱਜੜ ਬੋਡੀ ਜਿਹੜੀ ਆ ਉਹ ਕੇ ਇਮਾਨਦਾਰ ਜਿਹੜਾ ਇਮਾਨਦਾਰ ਤੁਹਾਨੂੰ ਪਤਾ ਇਮਾਨਦਾਰ ਜਿਹੜੇ ਪਰਿਵਾਰ ਹੈ ਜੀ ਉਹ ਹੋਰ ਤੇ ਇਮਾਨਦਾਰ ਨਾਲ ਰੋਟੀ ਮਾਂ ਖਾ ਸਕਦੇ ਆ ਔਰ ਜੋ ਆਖੋ ਨਾ ਵੀ ਕੋਠੀਆਂ ਬਣਾ ਲੋ ਜੇ ਕਰਨਾ ਹੋ ਉਹ ਨਹੀਂ ਹੈ ਇਹਨਾਂ ਦੇ ਕੋਈ ਗਲਤ ਕੰਮ ਨਹੀਂ ਹੈ ਕੋਈ ਜਾਂ ਕੋਈ ਕੋਈ ਸ਼ੁਰੂ ਤੋਂ ਲੱਗ ਕੇ ਇਹਨਾਂ ਦੇ ਫਾਦਰ ਸਾਹਿਬ ਤੋਂ ਲੱਗ ਕੇ ਇਮਾਨਦਾਰੀ ਨਾਲ ਉਹ ਵੀ ਆਪਣੇ ਪੜਾਣ ਵੀ ਖੋਲਦੇ ਰਹੇ ਨੇ ਚੇਸ ਕਰਕੇ ਇਹਨਾਂ ਨੂੰ ਸ਼ੌਂਕ ਸੀ ਬੱਚੇ ਪਲਣੇ ਉਹ ਪਲਵਾਨ ਬਣਾਉਣੇ ਇਹ ਖੂ ਪਰਿਵਾਰ ਦੇ ਘਰ ਦੇ ਹਾਲਾਤ ਵੀ ਵੇਖ ਹੀ ਲਏ ਆ ਵਿਚਾਰਾ ਪਲਵਾਨੀ ਕਰਦਾ ਜੀ ਪਹਿਲਾ ਵੀ ਬੱਚਾ ਜਿਹੜਾ ਇਹਨਾਂ ਦਾ ਪੂਰਾ ਆ ਹੀ ਉਹ ਵੀ ਪਲਵਾਨੀ ਕਰਦਾ ਜੀ ਪਰਿਵਾਰ ਬਹੁਤ ਵਧੀਆ ਵਾ ਆ ਬਾਬਾ ਜੀ ਹੁਣੀ ਆ ਭਮਰਾ ਸਾਹਿਬ ਲਾਗੇ ਸੋਤੇ ਨੇ ਤੇ ਪਰਿਵਾਰ ਵੇਖ ਲਓ ਵਿਚਾਰੇ ਨੇ ਮਿਹਨਤ ਕੀਤੀ ਕਿਰਤ ਮਿਹਨਤ ਕਰਦਾ ਰਿਹਾ ਜੀ ਤੇ ਤੁਹਾਡੇ ਸਾਹਮਣੇ ਵਿਚਾਰਾ ਬਾਹਰ ਗਿਆ ਵਾ ਵੇਹ ਲੋ ਤੁਸੀਂ ਬਾਕੀ ਜਾਣਦੇ ਹੀ ਜੇ ਮਾਂ ਪਿਓ ਕੋ ਪਹਿਲੀ ਸੱਟ ਹੀ ਨਹੀਂ ਚੱਲੀ ਜਾਂਦੀ ਵਿਚਾਰਿਆਂ ਕੋ ਪਹਿਲੇ ਨੂੰ ਵੀ ਟੈਗ ਹੋ ਗਿਆ ਸੀ ਉਹ 21 ਕ ਸਾਲਾਂ ਦਾ ਸੀਗਾ ਇਹ ਵੀ ਮੇਰੇ ਨਾਲ 23 24 ਸਾਲ ਉਮਰ ਦਾ ਸੀ ਤੇ ਜਦੋਂ ਸਾਨੂੰ ਪਤਾ ਲੱਗਾ ਅਸੀਂ ਇੱਥੋਂ ਤੱਕ ਆਏ ਇਹਨਾਂ ਕੋ ਮੇਰਾ ਪਿੰਡ ਛਾਹ ਪਰ ਜਾ ਜਣਿਆ ਮੈਂ ਉਦੋਂ ਇਹਨਾਂ ਹੀ ਖਬਰ ਸੁਣੀ ਤੇ ਖਬਰ ਸੁਣ ਕੇ ਮਾਇਆ ਫਰਦੀਆ ਸਾਹਿਬ ਨਾਲ ਮੇਰੀ ਗੱਲਬਾਤ ਹੋਈ ਫੋਨ ਤੇ ਉਹਨਾਂ ਮੈਨੂੰ ਫੋਨ ਕੀਤਾ ਵੀ ਤੇਰੇ ਲਾਗੇ ਕੋੜਲੀ ਸੂਰਤਮਲੀ ਪਿੰਡ ਜਿਸਕਰ ਨੂੰ ਉੱਥੇ ਜਾ ਹੋਰ ਤੋਂ ਪਹਿਲਾਂ ਭੰਦਾ ਸਾਹਿਬ ਉਹਨਾਂ ਨਵੀਂ ਗੱਲ ਹੋ ਗਈ ਸੀ ਤੇ ਮੈਂ ਮਹਾਂਤੂ ਫਲਾਰੀਆ ਸਾਹਿਬ ਦਾ ਬੜਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਇਥੋਂ ਤੱਕ ਉਹਨਾਂ ਦਾ ਚਲੋ ਮਰ ਉਹਨਾਂ ਦੀ ਡੈੱਡ ਬੋਡੀ ਰੋਲ ਨਹੀਂ ਦਿੱਤੀ ਵੀ ਉਹਨਾਂ ਦੀ ਡੈੱਡ ਬੋਡੀ 2 ਦਿਨਾਂ ਦੇ ਵਿੱਚ ਵਿੱਚ ਪਹੁੰਚ ਗਈ ਪਹਿਲਾਂ ਹੀ ਆ ਜਾਣੀ ਉਹ ਥੋੜੀ ਆਪਣਾ ਪੋਸਟ ਮਾਰਟਮ ਦੀ ਰਿਪੋਰਟ ਜਿਹੜੀ ਸੀ ਉਹ ਥੋੜੀ ਜਿਹਾ ਲੇਟ ਹੋ ਗਈ ਸੀ ਉਹ ਕਾਰਵਾਈਆਂ ਤੁਹਾਨੂੰ ਪਤਾ ਪਾਰਦੀਆਂ ਤੇ ਤਾਲਮਿਲ ਮੇਰੀ ਫਲਾਰੀਆ ਸਾਹਿਬ ਨਾਲ ਵੀ ਹੁੰਦੀ ਰਹੀ ਤੇ ਆਪਣੇ ਭੰਦਾ ਸਾਹਿਬ ਨਾਲ ਵੀ ਹੁੰਦੀ ਰਹੀ ਤੇ ਮੈਂ ਤੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਫਲਾਰੀਆ ਸਾਹਿਬ ਦਾ ਜਿਹੜੇ ਇਹਦੇ ਪਰਿਵਾਰ ਦੇ ਨਾਲ ਖੜਦੇ ਆ